ਜੇਕਰ ਤੁਹਾਡੇ ਵੀ ਘਰ ਦੇ ਵਿੱਚ ਛੋਟੇ ਬੱਚੇ ਨੇ ਤਾਂ ਇਸ ਵੀਡੀਓ ਨੂੰ ਸਕਿੱਪ ਕਰਨ ਦੀ ਗਲਤੀ ਨਾ ਕਰਨਾ, ਕਿਉਂਕਿ ਇਸ ਘਟਨਾ ਬਾਰੇ ਜਾਣਨਾ ਤੁਹਾਡੇ ਲਈ ਬੇਹੱਦ ਹੀ ਜ਼ਰੂਰੀ ਆ। ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਜਾਣਕਾਰੀ ਦਊਂਗਾ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਜਾਣਨੀ ਬਹੁਤ ਹੀ ਜ਼ਰੂਰੀ ਆ। ਇੱਕ ਸਾਈਕੋ ਕਿਲਰ ਨੇ ਕਿਵੇਂ ਚਾਰ ਬੱਚਿਆਂ ਦਾ ਕਤਲ ਕੀਤਾ ਅਤੇ ਕਿਉਂ ਕੀਤਾ, ਇਹਦੇ ਪਿੱਛੇ ਦੀ ਵਜ੍ਹਾ ਕੀ ਸੀ, ਆਖਰ ਉਹ ਸਾਈਕੋ ਕਿਲਰ ਬੱਚਿਆਂ ਦਾ ਹੀ ਕਿਉਂ ਕਤਲ ਕਰਦੀ ਸੀ, ਕਿਉਂ ਬੱਚਿਆਂ ਨੂੰ ਸ਼ਿਕਾਰ ਬਣਾਉਂਦੀ ਸੀ ਆਪਣਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਘਟਨਾ ਸ਼ੁਰੂ ਹੁੰਦੀ ਹੈ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ। ਹਰਿਆਣਾ ਦਾ ਪਾਣੀਪਤ, ਹਰਿਆਣੇ ਦੇ ਪਾਣੀਪਤ ਦੇ ਵਿੱਚ ਇੱਕ ਵਿਆਹ ਸਮਾਗਮ ਚੱਲ ਰਿਹਾ ਸੀ ਤਾਂ ਉਸ ਘਰ ਦੇ ਵਿੱਚ ਇੱਕ ਚਾਰ ਸਾਲ ਦੀ ਵਿਧੀ ਨਾਂ ਦੀ ਬੱਚੀ ਅਚਾਨਕ ਗਾਇਬ ਹੋ ਜਾਂਦੀ ਹੈ। ਘਰਦਿਆਂ ਨੂੰ ਸ਼ੱਕ ਹੋ ਜਾਂਦਾ ਕਿ ਹੋ ਨਾ ਹੋ ਵਿਧੀ ਕਿਤੇ ਬਰਾਤ ਨਾਲ ਨਾ ਚਲੀ ਗਈ ਹੋਵੇ। ਤਾਂ ਇਸ ਤੋਂ ਬਾਅਦ ਘਰ ਦੇ ਕੁਝ ਬਰਾਤੀਆਂ ਨੂੰ ਫੋਨ ਲਾ ਕੇ ਪੁੱਛਿਆ ਜਾਂਦਾ ਤਾਂ ਉਹ ਦੱਸਦੇ ਨੇ ਕਿ ਵਿਧੀ ਸਾਡੇ ਨਾਲ ਨਹੀਂ ਆਈ। ਤਾਂ ਇਸ ਤੋਂ ਬਾਅਦ ਲਗਾਤਾਰ ਵਿਧੀ ਦੀ ਭਾਲ ਕੀਤੀ ਜਾਂਦੀ ਹੈ, ਇੱਧਰ ਉੱਧਰ ਸਾਰੇ ਕਿਤੇ ਮਾਪੇ ਭਾਲਦੇ ਨੇ ਤਾਂ ਸਾਰੇ ਥੱਕ ਹਾਰ ਕੇ ਫਿਰ ਪੁਲਿਸ ਥਾਣੇ 'ਚ ਪਹੁੰਚ ਜਾਂਦੇ ਨੇ। ਪੁਲਿਸ ਥਾਣੇ ਉਸਦਾ ਦਾਦਾ ਕੰਪਲੇਂਟ ਦਰਜ ਕਰਵਾਉਂਦਾ ਅਤੇ ਇਸ ਤੋਂ ਬਾਅਦ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ। ਜਿਵੇਂ ਜਿਵੇਂ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਤਾਂ ਪਹਿਲਾਂ ਘਰ ਦੇ ਆਸ ਪੜੋਸ ਦੇ ਸੀ ਸੀ ਟੀ ਵੀ ਕੈਮਰੇ ਫਰੋਲੇ ਜਾਂਦੇ ਨੇ ਤਾਂ ਪਤਾ ਲੱਗਦਾ ਕਿ ਇੱਕ ਔਰਤ ਜਿਸ ਦਾ ਨਾਮ ਪੂਨਮ, ਜੋ ਕਿ ਰਿਸ਼ਤੇ ਦੇ ਵਿੱਚ ਵਿਧੀ ਦੀ ਚਾਚੀ ਲੱਗਦੀ ਸੀ, ਤਾਂ ਇਸ ਤੋਂ ਬਾਅਦ ਉਹਦੀ ਚਾਚੀ ਉੱਤੇ ਪੁਲਿਸ ਦਾ ਸ਼ੱਕ ਜਾਂਦਾ, ਕਿਉਂਕਿ ਵਿਧੀ ਦੀ ਚਾਚੀ ਨਾ ਤਾਂ ਉਹ ਕਿਸੇ ਵੀ ਘਰ ਦੇ ਸਮਾਗਮ ਦੇ ਵਿੱਚ ਹਿੱਸਾ ਲੈ ਰਹੀ ਸੀ ਅਤੇ ਨਾ ਹੀ ਜਿਸ ਟਾਈਮ ਉਸ ਲੜਕੇ ਦੀ ਬਰਾਤ ਜਾ ਰਹੀ ਸੀ, ਜਿਸ ਲੜਕੇ ਦਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ, ਉਸਦੀ ਬਰਾਤ ਦੇ ਵਿੱਚ ਵੀ ਉਹ ਸ਼ਾਮਲ ਨਹੀਂ ਹੁੰਦੀ। ਤਾਂ ਪੁਲਿਸ ਨੂੰ ਉਸਦੇ ਉੱਤੇ ਕਿਤੇ ਨਾ ਕਿਤੇ ਸ਼ੱਕ ਹੋ ਜਾਂਦਾ। ਇਸ ਤੋਂ ਬਾਅਦ ਪੁਲਿਸ ਪੂਨਮ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਕੇ ਪੁਲਿਸ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਜੋ ਪੂਨਮ ਖੁਲਾਸੇ ਕਰਦੀ ਹੈ ਤਾਂ ਸਭ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਪੂਨਮ ਨੇ ਦੱਸਿਆ ਕਿ ਜੋ ਵੀ ਬੱਚਾ ਮੇਰੇ ਬੱਚਿਆਂ ਤੋਂ ਸੋਹਣਾ ਹੁੰਦਾ ਸੀ, ਮੈਂ ਉਸਦਾ ਕਤਲ ਕਰਦੀ ਸੀ, ਉਹਦਾ ਸ਼ਿਕਾਰ ਕਰਦੀ ਸੀ। ਜ਼ਿਆਦਾਤਰ ਉਹ ਲੜਕੀਆਂ ਦਾ ਸ਼ਿਕਾਰ ਕਰਦੀ ਸੀ। ਪੂਨਮ ਨੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਪਣੀ ਇੱਕ ਛੋਟੀ ਭਤੀਜੀ ਦਾ ਕਤਲ ਕੀਤਾ ਅਤੇ ਉਸ ਨੂੰ ਵੀ ਪਾਣੀ ਵਾਲੇ ਟੱਬ ਦੇ ਵਿੱਚ ਡੁਬੋ ਕੇ ਮਾਰ ਦਿੱਤਾ। ਤਾਂ ਇਸ ਤੋਂ ਬਾਅਦ ਇਹ ਸਾਰੀ ਜਿਹੜੀ ਘਟਨਾ ਸੀ, ਇਸ ਨੂੰ ਉਸਦੇ ਲੜਕੇ ਨੇ ਦੇਖ ਲਿਆ ਸੀ। ਜਿਵੇਂ ਉਸ ਨੂੰ ਪਤਾ ਲੱਗਦਾ ਕਿ ਇਸ ਘਟਨਾ ਬਾਰੇ ਉਸਦੇ ਲੜਕੇ ਨੂੰ ਪਤਾ ਲੱਗਦਾ, ਤਾਂ ਇਸ ਤੋਂ ਬਾਅਦ ਉਹ ਆਪਣੇ ਲੜਕੇ ਨੂੰ ਵੀ ਉਸੇ ਟੱਬ ਦੇ ਵਿੱਚ ਡੁਬੋ ਕੇ ਮੌਤ ਦੇ ਘਾਟ ਉਤਾਰ ਦਿੰਦੀ ਆ। ਤਾਂ ਇਸ ਤੋਂ ਬਾਅਦ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਉਹ ਇੱਕ ਲੜਕੀ ਨੂੰ ਮੌਤ ਦੇ ਘਾਟ ਉਤਾਰਦੀ ਆ, ਇਸੇ ਤਰ੍ਹਾਂ ਹੀ ਉਹ ਪਾਣੀ ਦੇ ਵਿੱਚ ਡੁਬੋ ਕੇ ਮਾਰ ਦਿੰਦੀ ਆ। ਹੁਣ ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਆਪਣੇ ਹੀ ਘਰ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ, ਤਾਂ ਉਸ ਟਾਈਮ ਵੀ ਪੂਨਮ ਉਸ ਛੋਟੀ ਬੱਚੀ ਨੂੰ ਫੜਦੀ ਹੈ, ਆਸਾ-ਪਾਸਾ ਦੇਖਦੀ ਹੈ। ਜਦੋਂ ਬਰਾਤ ਘਰ ਦੇ ਵਿੱਚੋਂ ਚਲੀ ਜਾਂਦੀ ਆ ਤਾਂ ਉਸ ਟਾਈਮ ਉਹ ਉਸ ਬੱਚੀ ਨੂੰ ਚੁਬਾਰੇ ਦੇ ਵਿੱਚ ਲੈ ਜਾਂਦੀ ਹੈ। ਚੁਬਾਰੇ ਦੇ ਵਿੱਚ ਲਿਜਾ ਕੇ ਇੱਕ ਪਾਣੀ ਦਾ ਟੱਬ ਭਰਦੀ ਹੈ ਅਤੇ ਉਸ ਪਾਣੀ ਵਾਲੇ ਟੱਬ ਦੇ ਵਿੱਚ ਉਸ ਬੱਚੀ ਨੂੰ ਡੁਬੋ ਕੇ ਮਾਰ ਦਿੰਦੀ ਹੈ। ਜਿੰਨਾ ਟਾਈਮ ਬੱਚੀ ਦੇ ਸਾਹ ਨਹੀਂ ਨਿਕਲਦੇ, ਓਨਾ ਟਾਈਮ ਉਹ ਉਸ ਨੂੰ ਪਾਣੀ ਦੇ ਵਿੱਚ ਹੀ ਡੁਬੋਈ ਰੱਖਦੀ ਹੈ। ਬੱਚੀ ਬਹੁਤ ਹੀ ਜ਼ਿਆਦਾ ਤੜਫਦੀ ਹੈ, ਪਰ ਬੱਚੀ ਛੋਟੀ ਸੀ, ਇਸ ਕਰਕੇ ਉਸਦਾ ਕੋਈ ਵੱਸ ਨਹੀਂ ਚੱਲਿਆ ਅਤੇ ਬੱਚੀ ਦੀ ਮੌਤ ਹੋ ਜਾਂਦੀ ਹੈ। ਪੂਨਮ ਬੜੀ ਹੀ ਆਸਾਨੀ ਦੇ ਨਾਲ ਉੱਥੋਂ ਨਿਕਲ ਜਾਂਦੀ ਹੈ। ਅੰਦਰੋਂ ਦਰਵਾਜ਼ਾ ਲੱਗਿਆ ਹੋਇਆ ਸੀ ਤੇ ਇਸ ਤੋਂ ਬਾਅਦ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਉਹ ਇਕੱਲੇ ਇਕੱਲੇ ਪਹਿਲੂ ਨੂੰ ਜਾਣਨ ਦੀ ਕੋਸ਼ਿਸ਼ ਕਰਦੀ ਹੈ ਕਿ ਆਖਰ ਜੋ ਕਾਤਲ ਹੈ ਉਹ ਕੌਣ ਹੋ ਸਕਦਾ। ਤਾਂ ਇਸ ਤੋਂ ਬਾਅਦ ਜਿਵੇਂ ਜਿਵੇਂ ਕੜੀ ਨਾਲ ਕੜੀ ਪੁਲਿਸ ਜੋੜਦੀ ਹੈ ਤਾਂ ਫਿਰ ਪੂਨਮ ਨੂੰ ਗ੍ਰਿਫਤਾਰ ਕੀਤਾ ਜਾਂਦਾ। ਪੂਨਮ ਵਿਧੀ ਦੀ ਚਾਚੀ ਲੱਗਦੀ ਸੀ ਰਿਸ਼ਤੇ ਦੇ ਵਿੱਚ। ਜ਼ਿਆਦਾਤਰ ਪੂਨਮ ਨੇ ਆਪਣੇ ਰਿਸ਼ਤੇਦਾਰਾਂ ਦੇ ਬੱਚਿਆਂ ਨੂੰ ਹੀ ਮੌਤ ਦੇ ਘਾਟ ਉਤਾਰਿਆ ਸੀ। ਜਦੋਂ ਪੁਲਿਸ ਉਸ ਤੋਂ ਪੁੱਛਦੀ ਹੈ ਵੀ ਤੂੰ ਕਿਉਂ ਇਸ ਤਰ੍ਹਾਂ ਕੀਤਾ, ਤਾਂ ਉਸਨੇ ਹੋਰ ਕੁਝ ਨਹੀਂ ਦੱਸਿਆ, ਸਿਰਫ ਇਹੀ ਦੱਸਿਆ ਕਿ ਮੈਨੂੰ ਸਿਰਫ ਜੋ ਮੇਰੇ ਬੱਚਿਆਂ ਤੋਂ ਸੋਹਣੇ ਬੱਚੇ ਹੁੰਦੇ ਸੀ, ਮੈਂ ਉਹਨਾਂ ਬੱਚਿਆਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੰਦੀ ਸੀ। ਹੁਣ ਤੱਕ ਪੂਨਮ ਨੇ ਚਾਰ ਬੱਚਿਆਂ ਦੀ ਜਾਨ ਲੈ ਲਈ ਆ। ਇਸ ਤੋਂ ਬਾਅਦ ਪੂਨਮ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਰਿਮਾਂਡ ਹਾਸਲ ਕਰ ਲਿਆ। ਘਰ ਦੇ ਵਿੱਚ ਇੱਕ ਪਾਸੇ ਵਿਆਹ ਸਮਾਗਮ ਚੱਲ ਰਿਹਾ ਸੀ, ਹੁਣ ਦੂਸਰੇ ਪਾਸੇ ਉਸ ਬੱਚੀ ਦੀ ਮੌਤ ਦਾ ਗਮ ਵੀ ਉਸ ਘਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਘਰਦਿਆਂ ਦਾ, ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਲੋਕ ਵੀ ਬਹੁਤ ਜ਼ਿਆਦਾ ਹੈਰਾਨ ਨੇ ਕਿ ਇੱਕ ਔਰਤ ਹੋ ਕੇ, ਇੱਕ ਮਾਂ ਹੋ ਕੇ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ। ਪਹਿਲਾਂ ਹੀ ਉਸਨੇ ਤਿੰਨ ਕਤਲ ਕੀਤੇ, ਹੁਣ ਇਹ ਚੌਥਾ ਕਤਲ ਵੀ ਉਸਨੇ ਆਪਣੇ ਘਰ ਦੇ ਵਿੱਚ ਹੀ ਕਰ ਦਿੱਤਾ। ਸੋ ਦਰਸ਼ਕੋ, ਇਹ ਜੋ ਘਟਨਾ ਇਹ ਤੁਹਾਡੇ ਨਾਲ ਇਸ ਕਰਕੇ ਸ਼ੇਅਰ ਕਰੀ ਹੈ ਤਾਂ ਕਿ ਤੁਸੀਂ ਵੀ ਆਪਣੇ ਬੱਚਿਆਂ ਦਾ ਖਿਆਲ ਰੱਖੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਤੇ ਵੀ ਮੇਰੇ ਹਿਸਾਬ ਨਾਲ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਜ਼ਿਆਦਾਤਰ ਲੋਕ ਅੱਜ ਦੇ ਟਾਈਮ ਦੇ ਵਿੱਚ ਵਿਸ਼ਵਾਸਘਾਤ ਕਰਦੇ ਨੇ, ਜਿਵੇਂ ਕਿ ਇਸ ਪੂਨਮ ਨੇ ਕੀਤਾ। ਇਸ ਪੂਨਮ ਨੇ ਆਪਣੇ ਹੀ ਰਿਸ਼ਤੇਦਾਰਾਂ ਦੇ ਬੱਚੇ ਮਾਰ ਦਿੱਤੇ ਅਤੇ ਖੁਦ ਦਾ ਵੀ ਇੱਕ ਲੜਕਾ ਮਾਰ ਦਿੱਤਾ। ਪੂਨਮ ਵਿਆਹੀ ਹੋਈ ਸੀ, ਜਿਸਦੇ ਕਿ ਦੋ ਲੜਕੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਉਸਨੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਪਾਣੀ ਦੇ ਵਿੱਚ ਡੁਬੋ ਕੇ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀ ਕ੍ਰਾਈਮ ਨਿਊਜ਼ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.